ਹਾਂਜੀ ਦੋਸਤੋ, ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਦੋਸਤੋ, ਅੱਜ ਤੁਹਾਨੂੰ ਦਿਖਾਉਂਦੇ ਆ ਮੇਰਾ ਪਿੰਡ, ਜਿੱਥੇ ਆਪਾਂ ਹੁਣ ਰਹਿੰਦੇ ਆ। ਪਰ ਜਿਹੜਾ ਪੰਜਾਬ ਦੇ ਵਿੱਚ ਪਿੰਡ ਆ, ਉਹ ਹਮੇਸ਼ਾ ਦਿਲ ਦੇ ਵਿੱਚ ਵਸਦਾ ਰਹੂਗਾ ਤੇ ਅਰਦਾਸ ਆ ਕਿ ਚੜ੍ਹਦੀ ਕਲਾ ਵਿੱਚ ਰਹੇ ਮੇਰਾ ਪਿੰਡ, ਮੇਰਾ ਪੰਜਾਬ। ਆਪਾਂ ਦਿਖਾਉਂਦੇ ਆ ਤੁਹਾਨੂੰ ਇਹ ਪਿੰਡ ਜਿੱਥੇ ਆਪਾਂ ਹੁਣ ਰਹਿੰਦੇ ਆ, ਕਵਿੰਗਟਨ, ਓਹਾਇਓ, ਅਮਰੀਕਾ। ਤੇ ਦਿਖਾਉਂਦੇ ਆ ਤੁਹਾਨੂੰ, ਜੁੜੇ ਰਹੋ ਵੀਡੀਓ ਦੇ ਵਿੱਚ ਤੇ ਨਾਲੇ ਲਾਈਕ ਸ਼ੇਅਰ ਕਰ ਦਿਓ।
ਆਹ ਹੈਗੀ ਆ ਜੀ ਸਾਡੇ ਪਿੰਡ ਦੀ ਫਾਇਰ ਬ੍ਰਿਗੇਡ ਸਿਸਟਮ ਆ। ਇੱਥੇ ਐਨ ਗੱਡੀਆਂ ਲੈਸ ਹੋ ਕੇ ਪਾਣੀ ਨਾਲ ਖੜੀਆਂ ਨੇ ਤੇ ਕਿਸੇ ਟਾਈਮ ਵੀ ਲੋੜ ਪਵੇ ਤਾਂ ਜਦੀ ਐਨ 24 ਘੰਟੇ ਸਰਵਿਸ ਆ ਤੇ ਇੱਥੇ ਹਰ ਟਾਈਮ 24 ਘੰਟੇ ਜਾਣੀ ਕਿ ਤਿਆਰ ਰਹਿੰਦੇ ਨੇ। ਆਹ ਸਾਹਮਣੇ ਬਿਲਡਿੰਗ ਆ, ਇਹ ਜਿਵੇਂ ਧਰਮਸ਼ਾਲਾ ਹੁੰਦੀ ਆ ਉਸ ਤਰ੍ਹਾਂ ਇੱਕ ਸਾਂਝੀ ਬਿਲਡਿੰਗ ਆ। ਪਿੰਡ ਦਾ ਕੋਈ ਸਾਂਝਾ ਕੋਈ ਗੱਲਬਾਤ, ਕੋਈ ਮੀਟਿੰਗ ਉਹ ਇੱਥੇ ਹੁੰਦੀ ਆ। ਜਿਵੇਂ ਆਪਣੇ ਪੰਚ ਸਰਪੰਚ ਹੁੰਦੇ ਨੇ, ਇੱਥੇ ਵੀ ਹੁੰਦੇ ਆ, ਨਗਰ ਕੌਂਸਲ ਹੁੰਦੀ ਆ ਉਰੇ। ਤੇ ਜੁੜੇ ਰਹੋ, ਦਿਖਾਵਾਂਗੇ ਤੁਹਾਨੂੰ ਸਾਰਾ ਕੁਝ। ਆਹ ਸਾਹਮਣੇ ਹੈਗੀ ਆ ਕਿਸਾਨਾਂ ਦੀ ਸੁਸਾਇਟੀ। ਇੱਥੇ ਖੇਤੀਬਾੜੀ ਵਾਲੇ ਸੰਦ ਕਿਰਾਏ ਤੇ ਮਿਲਦੇ ਨੇ, ਰੇਹ ਸਪਰੇਅ ਸਾਰਾ ਸਮਾਨ ਇੱਥੋਂ ਹੀ ਮਿਲ ਜਾਂਦਾ। ਪਰ ਇਹ ਸਰਕਾਰੀ ਨਹੀਂ ਹੈਗੀ, ਇਹ ਪ੍ਰਾਈਵੇਟ ਆ। ਤੇ ਜੇ ਕੋਈ ਕਿਸਾਨਾਂ ਵਾਸਤੇ ਸਹੂਲਤ ਆਉਂਦੀ ਆ, ਸਬਸਿਡੀ ਆਉਂਦੀ ਆ, ਉਹ ਸਿੱਧੀ ਉਹਨਾਂ ਦੇ ਖਾਤੇ 'ਚ ਪਾ ਦਿੱਤੀ ਜਾਂਦੀ ਆ, ਤਾਂ ਕਿ ਕੋਈ ਜਿਹੜੀ ਪਿੱਛੋਂ ਮਤਲਬ ਜਿਹੜੇ ਅਫਸਰਸ਼ਾਹੀ ਆ ਜਿਹੜੀ, ਉਹਨਾਂ ਦਾ ਕੋਈ ਲਾਗਾ ਦੇਗਾ ਨਹੀਂ ਰਹਿੰਦਾ। ਸਿੱਧੀ ਜਿਹੜੀ ਸਹੂਲਤ ਆ ਉਹ ਕਿਸਾਨ ਕੋਲੇ ਪਹੁੰਚਦੀ ਆ। ਇੱਥੋਂ ਹੀ ਰੇਹ ਸਪਰੇਅ ਜਿਹੜਾ ਵੀ ਕੋਈ ਭਰ ਕੇ ਲੈ ਜਾਂਦੇ ਨੇ ਤੇ ਸਪਰੇਅ ਕਰਕੇ ਇੱਥੇ ਵਾਪਸ ਕਰ ਜਾਂਦੇ ਨੇ। ਇਹ ਹਿਸਾਬ ਕਿਤਾਬ ਆ। ਤੇ ਆਹ ਮਤਲਬ ਫਾਇਰ ਬ੍ਰਿਗੇਡ ਆ, ਤੁਹਾਨੂੰ ਦਿਖਾਈ ਆ ਹਨਾ। ਵੈਸੇ ਤਾਂ ਜਦੋਂ ਸੀਜ਼ਨ ਹੁੰਦਾ ਫਸਲਾਂ ਦਾ, ਉਦੋਂ ਗੱਡੀਆਂ ਬਾਹਰੇ ਖੜਾ ਆਉਂਦੇ ਨੇ ਇਹ ਕੱਢ ਕੇ, ਜਾਣਾ ਐਂ ਜਮ੍ਹਾਂ ਰੈਡੀ ਹੁੰਦੇ ਨੇ। ਹੁਣ ਜਾਣੀ ਐ ਵੀ ਕੋਈ ਹੈ ਨਹੀਂ ਅੱਗ ਦਾ ਖਤਰਾ। ਤੇ ਆਹ ਪਿੰਡ ਦੀ ਗਲੀ ਹੈ ਇੱਕ। ਪਿੰਡ ਸਾਡਾ ਆਬਾਦੀ ਹੈਗੀ ਆ 2500-2600 ਤੇ ਘਰ ਹੈਗਾ 1200-1300। ਘਰਾਂ ਦੀ ਗਿਣਤੀ ਜ਼ਿਆਦੇ ਆ ਕਿਉਂਕਿ ਬਹੁਤਿਆਂ ਘਰਾਂ 'ਚ ਇਕੱਲੇ ਇਕੱਲੇ ਵੀ ਰਹਿੰਦੇ ਨੇ, ਦੋ ਦੋ ਜਾਣੇ ਰਹਿੰਦੇ ਨੇ। 18 ਸਾਲ ਤੋਂ ਬਾਅਦ 'ਚ ਬੱਚੇ ਮਾਂ-ਬਾਪ ਤੋਂ ਅੱਡ ਰਹਿੰਦੇ ਨੇ। ਆਹ ਸਾਹਮਣੇ ਬੈਂਕ ਆ, ਇਹ ਡਰਾਈਵ ਥਰੂ ਆ, ਜਾਣੀ ਕਿ ਗੱਡੀ ਇਹਦੇ ਪਰਲੇ ਪਾਸੇ ਦੀ ਲੰਘਦੀ ਆ, ATM ਵੀ ਉੱਥੇ ਆ। ਗੱਡੀ 'ਚ ਬੈਠਾ ਬੈਠਾ ਬੰਦਾ ATM ਜਾਂ ਗੱਡੀ 'ਚ ਬੈਠਾ ਬੈਠਾ ਪੈਸਿਆਂ ਦਾ ਲੈਣ ਦੇਣ ਕਰ ਲੈਂਦਾ। ਤੇ ਇਹ ਹਿਸਾਬ ਕਿਤਾਬ ਆ ਬੈਂਕ ਦਾ।
ਬਾਕੀ ਤੁਹਾਨੂੰ ਹੋਰ ਵੀ ਦਿਖਾਵਾਂਗੇ ਅੱਗੇ ਪਿੰਡ ਆਪਣਾ। ਇਹ ਹੈਗਾ ਰੋਡ ਨੰਬਰ 36, 36। ਤੇ ਅੱਗੇ ਤੁਹਾਨੂੰ ਦਿਖਾਉਂਦੇ ਆ। ਆਹ ਹੈਗਾ ਜੀ ਪਿੰਡ ਦਾ ਦੂਜਾ ਪਾਸਾ। ਇਹ ਹੈਗਾ ਰੋਡ ਨੰਬਰ 48, 48। ਇਹ ਵੀ ਦਿਖਾਵਾਂਗੇ ਤੁਹਾਨੂੰ ਸਾਰਾ, ਬਣੇ ਰਹੋ ਵੀਡੀਓ ਦੇ ਵਿੱਚ। ਜੇ ਤੁਰ ਕੇ ਦਿਖਾਉਣਾ ਹੋਵੇ ਤਾਂ ਮੈਨੂੰ ਲੱਗਦਾ ਵੀ ਇੰਨਾ ਕੁ ਲੰਬਾ ਚੌੜਾ ਪਿੰਡ ਆ ਵੀ ਸਾਰਾ ਦਿਨ ਤੁਰ ਕੇ ਵੀ ਆਪਾਂ ਪੂਰਾ ਕਵਰ ਨਹੀਂ ਕਰ ਸਕਦੇ, ਤੇ ਇਸ ਕਰਕੇ ਜਿੰਨਾ ਕੁ ਦਿਖਾਇਆ ਜਾਂਦਾ, ਸਮਾਂ ਨਿਕਲਦਾ, ਤੁਹਾਨੂੰ ਦਿਖਾ ਦਿੰਨੇ ਆ। ਤੇ ਜੇ ਗੱਡੀ ਤੇ ਗੇੜਾ ਕੱਢਣਾ ਹੋਵੇ ਫੇਰ ਜ਼ਰੂਰ ਕਵਰ ਹੋ ਸਕਦਾ ਸਾਰਾ। ਛੋਟੇ ਛੋਟੇ ਬਿਜ਼ਨਸ ਨੇ। ਆਹ ਦੇਖੋ ਇੱਕ ਹੋਰ ਇੱਧਰ, ਮਤਲਬ ਇਸ ਤਰ੍ਹਾਂ ਗਲੀਆਂ ਨੇ ਪਿੰਡ ਦੀਆਂ। ਪਿੰਡ ਵੀ ਇਹ ਕਾਫੀ ਪੁਰਾਣਾ ਪਿੰਡ ਆ, ਇਹ ਨਹੀਂ ਕੋਈ ਨਵਾਂ ਵਸਿਆ ਹੋਇਆ ਪਿੰਡ ਨਹੀਂ ਹੈਗਾ। 1836 ਦੇ ਵਿੱਚ ਪਿੰਡ ਦਾ ਨਾਂ ਰੱਖਿਆ ਸੀ ਕਵਿੰਗਟਨ। ਉਦੋਂ ਪਹਿਲਾਂ ਦਾ ਹੀ ਆ, ਜਾਣੀ ਉਦੋਂ ਇੱਥੇ ਡਾਕਖਾਨਾ ਬਣਿਆ ਸੀ 1836 ਦੇ ਵਿੱਚ, ਤੇ ਡਾਕਖਾਨੇ ਨੇ ਫਿਰ ਉਦੋਂ ਨਾਂ ਰੱਖੇ ਨੇ। ਫਿਰ ਉਹ ਨਾਂ ਮੁੜ ਕੇ ਚੇਂਜ ਨਹੀਂ ਹੁੰਦੇ ਹੈਗੇ ਡਾਕਖਾਨੇ ਵਾਲੇ। ਪਹਿਲਾਂ ਇਹਦਾ ਨਾਂ ਸੀ ਸਟਿਲ ਵਾਟਰ। ਜਿਹੜੀ ਇੱਥੇ ਨਦੀ ਲੰਘਦੀ ਆ, ਉਹਦਾ ਨਾਂ ਸਟਿਲ ਵਾਟਰ ਆ। ਆਹ ਦੇਖੋ ਲਾਇਆ ਹੋਇਆ ਬੋਰਡ, ਇਹ ਮਤਲਬ ਇਸ ਤਰ੍ਹਾਂ ਬਣਾ ਕੇ ਲਾਏ ਹੁੰਦੇ ਨੇ ਕਵਿੰਗਟਨ। ਇਹ ਸਾਡਾ ਪਿੰਡ ਆ। ਹਰੇਕ ਪਿੰਡ ਦੇ ਵਿੱਚ ਇਸ ਤਰ੍ਹਾਂ ਲਾਏ ਵੇ ਨੇ ਘਰਾਂ ਦੇ ਬਾਹਰੇ। ਹਰੇਵਾਈ ਦੇਖੋ ਤੁਸੀਂ ਕਿੰਨੀ ਵਧੀਆ ਐਨ। ਇੱਕ ਹੋਰ ਇਹ ਗਲੀ ਆ ਪਿੰਡ ਦੀ। ਇਸ ਤਰ੍ਹਾਂ ਦੀਆਂ ਗਲੀਆਂ ਨੇ। ਗਲੀਆਂ ਕੀ, ਵੱਡੀਆਂ ਵੱਡੀਆਂ ਸੜਕਾਂ ਹੀ ਨੇ, ਤੁਸੀਂ ਐਂ ਦੇਖ ਲਓ। ਕਿਉਂ ਥਾਂ ਇਹਨਾਂ ਕੋਲੇ ਵਾਧੂ ਆ, ਜ਼ਮੀਨਾਂ ਜਾਇਦਾਦਾਂ ਖੁੱਲੀਆਂ ਨੇ ਤੇ ਥਾਂ ਜ਼ਿਆਦੇ ਹੋਣ ਕਰਕੇ ਹੀ ਬਹੁਤੇ ਸੰਘਣੇ ਨਹੀਂ ਹੈਗੇ ਇਹ। ਇਸੇ ਕਰਕੇ ਇਹ ਐਂ ਛਿੱਦੇ ਰਹਿੰਦੇ ਨੇ। ਐਨ ਫੁੱਲ ਬੂਟੇ ਲਾਏ ਵੇ, ਵਧੀਆ ਸੋਹਣਾ ਮਾਹੌਲ ਆ। ਅੱਜ ਧੁੱਪ ਖਾਸੀ ਸੀ, ਗਰਮੀ ਨਹੀਂ ਹੈਗੀ ਇੱਥੇ, ਹਵਾ ਚੱਲਦੀ ਰਹਿੰਦੀ ਆ। ਗਰਮੀ ਘੱਟ ਹੁੰਦੀ ਆ ਪਰ ਧੁੱਪ ਬਹੁਤ ਤਿੱਖੀ ਹੁੰਦੀ ਆ। 3 ਵਜੇ ਹੋਏ ਨੇ ਦਿਨ ਦੇ। ਤੇ ਆ ਹੈਗਾ ਫਿਊਨਰਲ ਹੋਮ। ਫਿਊਨਰਲ ਹੋਮ ਮਤਲਬ ਇੱਥੇ ਸੰਸਕਾਰ ਕੀਤਾ ਜਾਂਦਾ। ਬਹੁਤੇ ਗੋਰੇ ਦਫਨਾਉਂਦੇ ਨੇ ਤੇ ਬਹੁਤੇ ਗੋਰੇ ਸੰਸਕਾਰ ਕਰਦੇ ਨੇ। ਇਹ ਗੋਰਿਆਂ ਦੀਆਂ ਵੀ ਅੱਡੋ ਅੱਡ ਕੈਟਾਗਰੀਆਂ ਨੇ। ਇਹਦੇ ਵਾਸਤੇ ਵੀ ਆਪਾਂ ਛੇਤੀ ਬਣਾਵਾਂਗੇ ਵੀਡੀਓ। ਤੇ ਇੱਕ ਪਿੰਡ ਦੇ ਵਿੱਚ ਤਿੰਨ ਤਿੰਨ ਚਾਰ ਚਾਰ ਚਰਚ ਹੁੰਦੇ ਨੇ ਛੋਟੇ ਛੋਟੇ ਪਿੰਡਾਂ ਦੇ ਵਿੱਚ। ਉਹ ਵੀ ਦੱਸਾਂਗੇ ਤੁਹਾਨੂੰ ਵੀ ਕੀ ਹਿਸਾਬ ਕਿਤਾਬ ਆ।
ਇਹੋ ਜਿਹਾ ਹਿਸਾਬ ਆ। ਆਹ ਦੇਖੋ ਥੱਲੇ ਜਿੱਥੇ ਵੀ ਕਿਤੇ ਮਾੜੀ ਜਿਹੀ ਜਗ੍ਹਾ ਖਾਲੀ ਆ, ਉੱਥੇ ਕੋਈ ਨਾ ਕੋਈ ਘਾਹ ਜਾਂ ਕੋਈ ਫੁੱਲਾਂ ਦੀ ਕੋਈ ਨਾ ਕੋਈ ਉੱਥੇ ਬੀਜ ਸਿੱਟੇ ਹੋਏ ਨੇ। ਨਗਰ ਕੌਂਸਲ ਦੀ ਜ਼ਿੰਮੇਵਾਰੀ ਆ। ਜਿਹੜਾ ਘਰਾਂ ਦੇ ਵਿੱਚ ਘਾਹ ਲੱਗਿਆ ਹੋਇਆ, ਜੇ ਸ਼ਹਿਰਾਂ ਦੇ ਵਿੱਚ ਆ, ਯਾਨੀ ਕਿ ਪਿੰਡਾਂ ਦੇ ਵਿੱਚ ਕਹਿ ਦਈਏ ਜਾਂ ਸ਼ਹਿਰਾਂ ਦੇ ਵਿੱਚ, ਜੇ ਉਹ ਨਹੀਂ ਕੱਟਿਆ ਜਾਂਦਾ ਤਾਂ ਕੌਂਸਲ ਵਾਲੇ ਜੁਰਮਾਨਾ ਕਰ ਦਿੰਦੇ ਆ ਆ ਕੇ। ਤੇ ਜੇਕਰ ਤੁਸੀਂ ਖੇਤਾਂ 'ਚ ਰਹਿੰਦੇ ਹੋ ਫੇਰ ਕੋਈ ਦਿੱਕਤ ਨਹੀਂ, ਫੇਰ ਤੁਹਾਡੀ ਆਪਦੀ ਪ੍ਰਾਪਰਟੀ ਤੇ ਤੁਸੀਂ ਜਿਵੇਂ ਮਰਜ਼ੀ ਰੱਖੀ ਰੱਖੋ, ਪਰ ਫਿਰ ਵੀ ਲੋਕ ਘਾਹ ਕੱਟਦੇ ਨੇ ਇੱਥੇ। ਜਾਣੀ ਜਾਂ ਤਾਂ ਆਪ ਕੱਟਣਾ ਪੈਂਦਾ ਸ਼ਹਿਰਾਂ ਦੇ ਵਿੱਚ ਘਾਹ, ਜਾਂ ਫਿਰ ਜਿਹੜੇ ਪੱਕੇ ਬੰਦੇ ਆਉਂਦੇ ਨੇ ਘਾਹ ਕੱਟਣ ਵਾਲੇ, ਉਹਨਾਂ ਨਾਲ ਫਿਰ ਉਹ ਪੈਸੇ ਲੈਂਦੇ ਨੇ ਹਫ਼ਤੇ ਬਾਅਦ 20-30 ਡਾਲਰ, ਜਿਹੜਾ ਵੀ ਕੋਈ ਹਿਸਾਬ ਕਿਤਾਬ ਆ ਹੈ ਨਾ, ਉਹਦੇ ਹਿਸਾਬ ਨਾਲ। ਤੇ ਜੁੜੇ ਰਹੋ, ਤੁਹਾਨੂੰ ਦਿਖਾਉਂਦੇ ਹਾਂ ਇੱਕ ਬੜੀ ਖਾਸ ਚੀਜ਼। ਇੱਕ ਇੱਥੇ ਹੋਟਲ ਆ, ਉਹ ਦਿਖਾਵਾਂਗੇ ਤੁਹਾਨੂੰ। ਆਹ ਵੀ ਦੇਖੋ ਇੱਕ ਹੋਰ ਗਲੀ ਆ। ਇਸ ਤਰ੍ਹਾਂ ਬਹੁਤ ਲੰਬੀਆਂ ਲੰਬੀਆਂ ਸਟਰੀਟ ਕਹਿੰਦੇ ਨੇ ਇੱਥੇ। ਤੇ ਫਿਰ ਉਹ ਐਂ ਤੁਰ ਕੇ ਤਾਂ ਜਾਣੀ ਬਹੁਤ ਵੱਡਾ ਹੋ ਜਾਂਦਾ ਕੰਮ। ਇੱਕ ਦਿਨ ਗੱਡੀ ਰਾਹੀਂ ਕੱਢਾਂਗੇ ਗੇੜਾ ਸਾਰੇ ਪਿੰਡ ਦੇ ਵਿੱਚ ਦੀ, ਸਾਰਾ ਦਿਖਾਵਾਂਗੇ ਤੁਹਾਨੂੰ ਪਿੰਡ। ਜੇ ਗੱਡੀ ਰਾਹੀਂ ਵੀ ਮੈਨੂੰ ਲੱਗਦਾ ਵੀ ਲਗਭਗ ਅੱਧਾ ਘੰਟਾ ਲੱਗ ਜੂ। ਆਹ ਸਾਹਮਣੇ ਇੱਕ ਹੋਟਲ ਆ ਬਫਲੋ ਜੈਕ। ਇਹ ਜਾਨਵਰ ਆ ਜਿਹੜਾ ਮਤਲਬ ਦੇਖਣ ਨੂੰ ਇਹ ਮੱਝ ਵਰਗਾ ਹੁੰਦਾ, ਪਰ ਇਹਨੂੰ ਗੋਰੇ ਇਹਨੂੰ ਮੱਝ ਵੀ ਕਹਿੰਦੇ ਨੇ ਤੇ ਬਾਈਜ਼ਨ ਆ ਇਹਦਾ ਅਸਲੀ ਨਾਂ। ਤੇ ਜੇ ਇੱਥੇ ਬਫਲੋ ਕਹਿ ਦਈਏ ਤਾਂ ਇਹਨਾਂ ਨੂੰ ਐਂ ਲੱਗਦਾ ਵੀ ਬਫਲੋ ਜਾਣੀ ਕਿ ਇਹ ਆ। ਜੇ ਕਈ ਵਾਰੀ ਪੁੱਛਦੇ ਨੇ ਪੰਜਾਬ 'ਚ ਤੁਸੀਂ ਕਿਹੜਾ ਦੁੱਧ ਵਰਤਦੇ ਹੋ, ਆਪਾਂ ਕਹਿ ਦਿੰਦੇ ਹਾਂ ਮੱਝ ਦਾ, ਜਾਣੀ ਕਿ ਬਫਲੋ। ਤੇ ਇਹ ਕਹਿੰਦੇ ਇਹਨਾਂ ਦੇ ਦਿਮਾਗ 'ਚ ਇਹ ਜਾਨਵਰ ਆ ਜਾਂਦਾ, ਫਿਰ ਇਹਨੂੰ ਫੋਟੋ ਦਿਖਾਉਣੀ ਪੈਂਦੀ ਆ ਵੀ ਜਿਹੜੀ ਇੰਡੀਅਨ ਬਫਲੋ ਆ ਉਹ ਹੋਰ ਚੀਜ਼ ਆ। ਤੇ ਆਹ ਜਿਹੜੀ ਬੰਦੇ ਦੀ ਫੋਟੋ ਬਣਾਈ ਹੋਈ ਆ, ਇਹ ਹੈਗਾ Native Indian, sorry, Native American Red Indians। ਇਹਨਾਂ ਦੀ ਇਹ ਧਰਤੀ ਸੀ। ਬਾਕੀ ਯੂਰਪ ਦੇ ਲੋਕਾਂ ਨੇ ਇੱਥੇ ਆ ਕੇ ਹੌਲੀ ਹੌਲੀ ਕਬਜ਼ਾ ਕਰ ਲਿਆ ਤੇ ਅੱਜ ਇਹਨਾਂ ਦਾ, ਗੋਰਿਆਂ ਦਾ ਇੱਥੇ ਰਾਜ ਹੋ ਗਿਆ। ਪਰ ਅਸਲੀ ਧਰਤੀ ਜਿਹੜੀ ਇਹ ਇਹਨਾਂ ਦੀ ਸੀਗੀ, ਜਿਹੜੇ ਨੇਟਿਵ ਸੀ ਰੈੱਡ ਇੰਡੀਅਨ, ਇਹ ਇੱਥੋਂ ਦੇ ਅਸਲੀ ਵਸਿੰਦੇ ਸੀ। ਸੋ ਠੀਕ ਹੈ ਜੀ, ਮਿਲਦੇ ਹਾਂ ਕਿਸੇ ਨਵੀਂ ਗੱਲਬਾਤ ਦੇ ਨਾਲ ਨਵੀਂ ਵੀਡੀਓ ਦੇ ਵਿੱਚ। ਹੱਸਦੇ ਵਸਦੇ ਰਹੋ, ਚੜ੍ਹਦੀ ਕਲਾ ਵਿੱਚ ਰਹੋ। ਧੰਨਵਾਦ।